UK ਤੋਂ ਆਪਣੇ ਜੋ ਪਤਨੀ ਹੈਗੀ, ਪਤਨੀ ਦਾ ਜਨਮਦਿਨ ਮਨਾਉਣ ਦੇ ਲਈ ਜੋ ਪਤੀ ਹੈਗਾ ਉਹ ਆਉਂਦਾ ਹੈ ਆਪਣੇ ਘਰ ਤੇ ਆਪਣੇ ਘਰ ਆ ਕੇ ਜਦੋਂ ਉਸ ਦੇ ਵੱਲੋਂ ਬਰਥਡੇ ਸੈਲੀਬ੍ਰੇਟ ਕਰ ਲਿਆ ਜਾਂਦਾ, ਉਸ ਤੋਂ ਬਾਅਦ ਪਤਨੀ ਦੇ ਵੱਲੋਂ ਆਪਣੇ ਹੀ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਕੁਝ ਅਜਿਹੀ ਚੀਜ਼ ਸੁੰਘਾ ਦਿੱਤੀ ਜਾਂਦੀ ਹੈ ਜਿਸ ਦੇ ਕਾਰਨ ਉਹ ਬੇਹੋਸ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਤੀ ਦੇ ਪ੍ਰੇਮੀ ਦੇ ਨਾਲ ਮਿਲ ਕੇ 15 ਟੁਕੜੇ ਕੀਤੇ ਜਾਂਦੇ ਨੇ, ਫਿਰ ਡਰਮ ਦੇ ਵਿੱਚ ਪਾ ਕੇ ਉੱਤੇ ਦੀ ਜੋ ਸੀਮੈਂਟ ਹੈ ਉਸ ਦੇ ਨਾਲ ਕਵਰ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪਤਨੀ ਜੋ ਹੈ ਉਹ ਪ੍ਰੇਮੀ ਦੇ ਨਾਲ ਸ਼ਿਮਲਾ ਘੁੰਮਣ ਦੇ ਲਈ ਚਲੀ ਜਾਂਦੀ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਜੋ ਪਤਨੀ ਹੈ ਉਸ ਦੇ ਜਨਮਦਿਨ ਮੌਕੇ ਤੇ ਪਤੀ ਜੋ ਹੈ UK ਤੋਂ ਆਉਂਦਾ ਹੈਗਾ ਕਿ ਪਤਨੀ ਦਾ ਜਨਮਦਿਨ ਹੈ, ਨਾਲ ਹੀ ਅਗਲੇ ਦਿਨ ਮੇਰੀ ਧੀ ਦਾ ਵੀ ਜਨਮਦਿਨ ਹੋਵੇਗਾ, ਤਾਂ ਦੋਵੇਂ ਦਾ ਜੋ ਬਰਥਡੇ ਹੈ ਸੈਲੀਬ੍ਰੇਟ ਵਧੀਆ ਤਰੀਕੇ ਦੇ ਨਾਲ ਕਰਾਂਗਾ। ਅਜਿਹੇ ਦੇ ਵਿੱਚ ਬੀਤੇ ਮਹੀਨੇ ਯਾਨੀ ਫਰਵਰੀ ਦੇ ਵਿੱਚ ਜੋ ਪਤੀ ਹੈ ਉਹ ਆਪਣੇ ਘਰ ਵਾਪਸ ਆਉਂਦਾ ਹੈਗਾ, ਜਿਸ ਤੋਂ ਬਾਅਦ 4 ਤਰੀਕ ਨੂੰ ਯਾਨੀ 4 ਮਾਰਚ ਨੂੰ ਇਸ ਵੱਡੀ ਵਾਰਦਾਤ ਨੂੰ ਪਤਨੀ ਦੇ ਵੱਲੋਂ ਪ੍ਰੇਮੀ ਦੇ ਨਾਲ ਮਿਲ ਕੇ ਅੰਜਾਮ ਦਿੱਤਾ ਗਿਆ। ਖਬਰ ਜਿਹੜੀ ਹੈਗੀ ਆ ਮੇਰਠ ਤੋਂ ਸਾਹਮਣੇ ਆ ਰਹੀ ਹੈ। ਤਾਂ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਮੰਗਲਵਾਰ ਨੂੰ ਜਦੋਂ ਬਦਬੂ ਜੋ ਹੈ ਆਸ-ਪਾਸ ਦੇ ਇਲਾਕੇ ਦੇ ਵਿੱਚ ਫੈਲ ਗਈ, ਤਾਂ ਅਜਿਹੇ ਦੇ ਵਿੱਚ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੇ ਵੱਲੋਂ ਡਰਿਲ ਮਸ਼ੀਨ ਦੇ ਨਾਲ ਡਰਮ ਨੂੰ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਕਿ ਉਸ ਦੇ ਵਿੱਚ ਮ੍ਰਿਤਕ ਦੇਹ ਹੈ। 2 ਘੰਟੇ ਬਾਅਦ ਜੋ ਹੈ ਹਾਲਾਂਕਿ ਉਹਨਾਂ ਨੂੰ ਸਫਲਤਾ ਨਹੀਂ ਸੀ ਮਿਲੀ, ਬਹੁਤ ਜ਼ਿਆਦਾ ਮੁਸ਼ੱਕਤ ਕਰਨ ਤੋਂ ਬਾਅਦ ਉਹਨਾਂ ਨੂੰ ਡਰਮ ਜਿਹੜਾ ਹੈਗਾ ਡਰਮ ਖੋਲ ਕੇ, ਡਰਮ ਤੋੜ ਕੇ ਉਹਨਾਂ ਨੇ ਲਾਸ਼ ਦੇਖੀ ਹੈ। ਸੀਮੈਂਟ ਦੇ ਚਲਦੇ ਜੋ ਹੈ ਲਾਸ਼ ਜੰਮ ਚੁੱਕੀ ਸੀ। ਘਰ ਦੇ ਬਾਹਰ ਲੋਕ ਜਿਹੜੇ ਹੈਗੇ ਆ ਵੱਡੀ ਗਿਣਤੀ ਦੇ ਵਿੱਚ ਵੀ ਨਜ਼ਰ ਆਏ। ਮਰਚੈਂਟ ਨੇਵੀ ਦੇ ਵਿੱਚ ਜੋ ਸੌਰਵ ਹੈ, ਜਿਸ ਦੀ ਕਿ ਹੁਣ ਮੌਤ ਹੋ ਚੁੱਕੀ ਹੈ, ਉਹ ਕੰਮ ਕਰਦਾ ਸੀ। ਸੌਰਵ ਕੁਮਾਰ ਰਾਜਪੂਤ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦਾ ਕਿ ਲਵ ਮੈਰਿਜ ਉਸਨੇ ਕਰਵਾਇਆ ਸੀ ਮੁਸਕਾਨ ਦੇ ਨਾਲ। 22 ਦਿਨ ਪਹਿਲਾਂ ਉਹ ਲੰਡਨ ਤੋਂ ਮੇਰਠ ਦੇ ਵਿੱਚ ਆਇਆ ਸੀ। ਮੁਸਕਾਨ ਨੇ ਇਸ ਬਾਬਤ ਜੋ ਹੈ ਕਬੂਲ ਵੀ ਕੀਤਾ ਹੈਗਾ ਕਿ ਉਸਨੇ ਬॉयਫ੍ਰੈਂਡ ਸਾਹਿਲ ਸ਼ੁਕਲਾ ਉਰਫ ਮੋਹਿਤ ਦੇ ਨਾਲ ਮਿਲ ਕੇ ਸੌਰਵ ਦੀ ਹੱਤਿਆ ਕੀਤੀ ਹੈ। ਹਾਲਾਂਕਿ ਫਿਲਹਾਲ ਦੋਵੇਂ ਨੂੰ ਹੀ ਹਿਰਾਸਤ ਦੇ ਵਿੱਚ ਪੁਲਿਸ ਦੇ ਵੱਲੋਂ ਲੈ ਲਿਆ ਗਿਆ। ਸੌਰਵ ਕੁਮਾਰ ਜੋ ਹੈ ਉਹ ਇੰਦਰਾ ਨਗਰ ਸੈਕਿੰਡ ਦੇ ਰਹਿਣ ਵਾਲੇ ਸੀਗੇ ਦੱਸੇ ਜਾ ਰਹੇ ਨੇ। ਪਰਿਵਾਰ ਦੇ ਵਿੱਚ ਪਤਨੀ ਮੁਸਕਾਨ ਤੋਂ ਇਲਾਵਾ ਪਿਤਾ ਮੁੰਨਾ ਲਾਲ ਤੇ ਭਰਾ ਜਿਹੜਾ ਹੈਗਾ ਬਬਲੂ ਤੇ ਮਾਂ ਰੇਨੂ ਵੀ ਹੈ। ਸੌਰਵ ਕੁਮਾਰ ਜੋ ਹੈ ਮੁਸਕਾਨ ਦੇ ਨਾਲ ਰਸਤੋਗੀ ਦੇ ਵਿੱਚ ਲਵ ਮੈਰਿਜ ਕੀਤੀ ਸੀ।
ਇਸ ਗੱਲ ਨੂੰ ਲੈ ਕੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਨਾਲ ਵਿਵਾਦ ਚੱਲ ਰਿਹਾ ਸੀ, ਜਿਸ ਦੇ ਕਾਰਨ ਪਰਿਵਾਰ ਦੇ ਵੱਲੋਂ ਬੇਦਖਲ ਕਰ ਦਿੱਤਾ ਗਿਆ ਸੀ। 3 ਸਾਲ ਪਹਿਲਾਂ ਸੌਰਵ ਮੁਸਕਾਨ ਜਿਹੜੇ ਹੈਗੇ INSTAGRAM ਉਤੇ ਓਮਪਾਲ ਦੇ ਮਕਾਨ ਦੇ ਕਿਰਾਏ ਤੇ ਰਹਿਣ ਲੱਗੇ ਸੀ, ਜਿੱਥੇ ਪਤਨੀ ਜੋ ਮੁਸਕਾਨ ਹੈ ਉਹ ਰਸਤੋਗੀ ਅਤੇ 6 ਸਾਲ ਦੀ ਬੇਟੀ ਜੋ ਪੀਹੂ ਹੈ ਉਸ ਦੇ ਨਾਲ ਰਹਿ ਰਹੇ ਸੀ। ਪੀਹੂ ਸੈਕੰਡ ਕਲਾਸ ਦੀ ਜੋ ਹੈ ਸਟੂਡੈਂਟ ਦੱਸੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੌਰਵ ਦੀ ਇਸ ਸਮੇਂ ਜੋ ਪੋਸਟਿੰਗ ਹੈਗੀ ਲੰਡਨ ਦੇ ਵਿੱਚ ਸੀ। 25 ਫਰਵਰੀ ਨੂੰ ਪਤਨੀ ਮੁਸਕਾਨ ਦਾ ਜਨਮਦਿਨ ਸੀਗਾ, ਜਿਸ ਦੇ ਲਈ ਜੋ ਹੈ ਜਨਮਦਿਨ ਸੈਲੀਬ੍ਰੇਟ ਕਰਨ ਦੇ ਲਈ 24 ਫਰਵਰੀ ਨੂੰ ਸੌਰਵ ਜਿਹੜਾ ਹੈਗਾ ਮੇਰਠ ਦੇ ਵਿੱਚ ਆਉਂਦਾ ਹੈ। ਮੁਸਕਾਨ ਨੇ 10 ਦਿਨ ਪਹਿਲਾਂ ਮੁਹੱਲੇ ਦੇ ਲੋਕਾਂ ਨੂੰ ਦੱਸਿਆ ਸੀ ਕਿ ਪਤੀ ਜੋ ਹੈ ਉਸ ਦੇ ਨਾਲ ਉਹ ਹਿਮਾਚਲ ਪ੍ਰਦੇਸ਼ ਘੁੰਮਣ ਦੇ ਲਈ ਜਾਵੇਗੀ। ਇਸ ਤੋਂ ਬਾਅਦ ਜਦੋਂ ਘਰ ਜੋ ਹੈ ਗੇਟ ਤੇ ਤਾਲਾ ਲੱਗਿਆ ਹੋਇਆ ਸੀ, ਅਜਿਹੇ ਦੇ ਵਿੱਚ ਜੋ ਹੈ ਲੋਕਾਂ ਨੂੰ ਵੀ ਸ਼ੱਕ ਹੋਇਆ। ਪਹਿਲਾਂ ਤਾਂ ਲੋਕਾਂ ਨੂੰ ਉਸ ਦੇ ਵੱਲੋਂ ਦੱਸਿਆ ਗਿਆ ਸੀ ਕਿ ਮੈਂ ਤਾਂ ਆਪਣੇ ਪਤੀ ਦੇ ਨਾਲ ਹਿਮਾਚਲ ਪ੍ਰਦੇਸ਼ ਘੁੰਮਣ ਲਈ ਜਾਵਾਂਗੀ, ਇਸ ਕਰਕੇ ਸਾਰਿਆਂ ਨੂੰ ਲੱਗਿਆ ਕਿ ਸ਼ਾਇਦ ਇਹ ਉੱਥੇ ਹੀ ਗਏ ਹੋਏ ਨੇ। ਅਜਿਹੇ ਦੇ ਵਿੱਚ ਆਪਣੀ ਬੱਚੀ ਜੋ ਹੈ ਉਸ ਨੂੰ ਆਪਣੇ ਮਾਂ-ਪਿਓ ਦੇ ਘਰ ਛੱਡ ਕੇ ਚਲੀ ਗਈ ਸੀ ਤੇ ਦੱਸਿਆ ਜਾ ਰਿਹਾ ਕਿ ਜਦੋਂ ਪਤੀ ਦਾ ਕਤਲ ਕੀਤਾ ਜਾਂਦਾ, ਇਸੇ ਡਰਮ ਦੇ ਵਿੱਚ ਟੁਕੜੇ ਕਰਕੇ ਪਾਉਣ ਤੋਂ ਬਾਅਦ ਸੀਮੈਂਟ ਦੇ ਨਾਲ ਕਵਰ ਕਰਨ ਤੋਂ ਬਾਅਦ ਜੋ ਪ੍ਰੇਮੀ ਹੈ ਉਸ ਦੇ ਨਾਲ ਸ਼ਿਮਲੇ ਦੇ ਵਿੱਚ ਘੁੰਮਣ ਦੇ ਲਈ ਚਲੀ ਜਾਂਦੀ ਹੈ। ਹਾਲਾਂਕਿ ਇਸ ਮੁਤਲਕ ਜੋ ਹੈ ਜਾਣਕਾਰੀ ਵੀ ਸਾਡੇ ਸਾਹਮਣੇ ਆਈ ਹੈ ਕਿ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਇਹਨਾਂ ਦੇ ਵੱਲੋਂ ਜੋ ਹੈ ਕਬੂਲ ਕਰ ਲਿਆ ਜਾਂਦਾ ਹੈ ਕਿ ਅਸੀਂ ਜੋ ਹੈ ਚਾਕੂ ਦੇ ਨਾਲ ਉਸ ਦਾ ਕਤਲ ਕੀਤਾ, ਉਸ ਤੋਂ ਬਾਅਦ ਟੁਕੜੇ ਕੀਤੇ ਤੇ ਟੁਕੜੇ ਕਰਕੇ ਕਿਸ ਤਰੀਕੇ ਦੇ ਨਾਲ ਜੋ ਲਾਸ਼ ਦੇ ਟੁਕੜੇ ਆ ਉਸ ਨੂੰ ਲੁਕੋਇਆ ਗਿਆ ਹੈਗਾ। ਤਾਂ ਅਜਿਹੇ ਦੇ ਵਿੱਚ ਪੁਲਿਸ ਮੁਲਾਜ਼ਮ ਜੋ ਨੇ ਉਹਨਾਂ ਦੇ ਵੱਲੋਂ ਮਾਮਲਾ ਜਿਹੜਾ ਦਰਜ ਵੀ ਕਰ ਲਿਆ ਗਿਆ ਹੈਗਾ। ਕੀ ਕੁਝ ਕਹਿਣਾ ਹੈ ਸਨਸਨੀਖੇਜ ਮਾਮਲੇ ਦੇ ਵਿੱਚ ਪੁਲਿਸ ਦਾ, ਕੀ ਕੁਝ ਖੁਲਾਸੇ ਹੋਏ ਨੇ ਤੇ ਕੀ ਕੁਝ ਕਾਰਵਾਈ ਕੀਤੀ ਜਾ ਰਹੀ ਹੈ, ਇੱਕ ਵਾਰੀ ਤੁਹਾਨੂੰ ਉਹ ਸੁਣਾਉਂਦੇ ਆ।
आज देर शाम थाना ब्रह्मपुरी पुलिस को इंदिरा नगर में एक मर्डर की सूचना मिली थी। सूचना के आधार पर पुलिस द्वारा मौके पर पहुंचकर जांच पड़ताल एवं पूछताछ की गई तो पाया गया कि एक सौरभ राजपूत नाम के व्यक्ति हैं जो कि मर्चेंट नेवी में कार्यरत थे। ये 4 तारीख को अपने घर आए थे और तब से ही ये देखे नहीं गए थे। शक के आधार पर इनकी पत्नी मुस्कान और उसके मुस्कान का एक प्रेमी है साहिल, उसे पूछताछ के लिए पुलिस ने बुलाया था और पूछताछ के दौरान इन्होंने अपना जुर्म कबूला है। इन्होंने बताया कि 4 तारीख को साहिल ने ये और मुस्कान के साथ मिलकर जो सौरभ हैं उनके चाकू से वार कर हत्या कर दी थी। हत्या करने के बाद उन्होंने शव के टुकड़े कर एक ड्रम में डालकर उसे सीमेंट से भर दिया था। पुलिस द्वारा जो शव है उसको रिकवर कर लिया गया है। उस शव को पोस्टमार्टम के लिए मोर्चरी भिजवाया गया है और इसमें जो दोनों ही ये हैं साहिल और मुस्कान, इन दोनों को हिरासत में ले लिया गया, गिरफ्तार कर लिया गया है।
परिजनों की तहरीर के आधार पर सुसंगत धाराओं में मुकदमा पंजीकृत कर लिया गया है। अब इन दोनों को ही माननीय न्यायालय के सामने पेश कर आवश्यक विधिक कार्रवाई की जा रही है। आज देर शाम थाना
ਤਾਂ ਇਸ ਮਾਮਲੇ ਦੇ ਵਿੱਚ ਖੁਲਾਸਾ ਇਹ ਵੀ ਹੋਇਆ ਕਿ ਜਦੋਂ ਇਹ ਘਟਨਾ ਜੋ ਹੈ ਇਸ ਨੂੰ ਅੰਜਾਮ ਦਿੱਤਾ ਗਿਆ ਪ੍ਰੇਮੀ ਤੇ ਪਤਨੀ ਦੇ ਵੱਲੋਂ, ਅਜਿਹੇ ਦੇ ਵਿੱਚ ਜਦੋਂ ਇਹ ਸ਼ਿਮਲਾ ਚਲੇ ਗਏ ਤਾਂ ਜੋ ਮ੍ਰਿਤਕ ਸੌਰਵ ਹੈ ਉਸ ਦਾ ਜੋ ਭਰਾ ਹੈ ਉਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ, ਲਗਾਤਾਰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਗੱਲਬਾਤ ਨਹੀਂ ਹੋਈ। ਤਾਂ ਅਜਿਹੇ ਦੇ ਵਿੱਚ ਉਸ ਨੂੰ ਪਤਾ ਸੀ ਕਿ ਕਿੱਥੇ ਕਿਰਾਏ ਦੇ ਮਕਾਨ ਤੇ ਦੋਨੋਂ ਰਹਿ ਰਹੇ ਨੇ, ਭਰਾ ਤੇ ਭਾਬੀ। ਅਜਿਹੇ ਦੇ ਵਿੱਚ ਮੌਕੇ ਤੇ ਪਹੁੰਚਦੇ ਨੇ ਤੇ ਮੌਕੇ ਤੇ ਤਾਲਾ ਲੱਗਿਆ ਹੁੰਦਾ। ਉਸ ਤੋਂ ਬਾਅਦ ਭਾਬੀ ਨੂੰ ਕਾਲ ਕਰਦਾ ਹੈਗਾ, ਭਾਬੀ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਪੇਕੇ ਹੈਗੀ, ਮੈਨੂੰ ਨਹੀਂ ਪਤਾ, ਉਹ ਤਾਂ ਘਰ ਹੋਏਗਾ। ਅਜਿਹੇ ਦੇ ਵਿੱਚ ਉਸ ਨੂੰ ਫਿਰ ਡਾਊਟ ਹੁੰਦਾ ਹੈ। ਫਿਰ ਉਸ ਦੇ ਵੱਲੋਂ ਆਸ-ਪਾਸ ਦੇ ਲੋਕਾਂ ਤੋਂ ਜੋ ਹੈ ਪੁੱਛ ਪੜਤਾਲ ਕੀਤੀ ਜਾਂਦੀ ਹੈ, ਪਰ ਇੰਨੀ ਕੁ ਦੇਰ ਤੱਕ ਜੋ ਉਸ ਦੀ ਭਾਬੀ ਹੁੰਦੀ ਹੈ ਉਹ ਕਿਸੇ ਹੋਰ ਸ਼ਖਸ ਦੇ ਨਾਲ ਮੌਕੇ ਤੇ ਆ ਜਾਂਦੀ ਹੈ, ਜਿਸ ਤੋਂ ਬਾਅਦ ਜੋ ਸੌਰਵ ਦਾ ਜੋ ਭਰਾ ਹੁੰਦਾ ਹੈ ਉਹ ਉਸ ਨੂੰ ਪੁੱਛਦਾ ਹੈ ਆਪਣੀ ਭਾਬੀ ਨੂੰ ਕਿ ਆਖਿਰ ਮੇਰਾ ਭਰਾ ਕਿੱਥੇ ਹੈ? ਤਾਂ ਅਜਿਹੇ ਦੇ ਵਿੱਚ ਉਸ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਫਿਰ ਉਸ ਦੇ ਵੱਲੋਂ ਜੋ ਭਰਾ ਹੈ ਉਸ ਪੁੱਛਦਾ ਹੈ ਕਿ ਤੁਹਾਡੇ ਨਾਲ ਇਹ ਮੁੰਡਾ ਕੌਣ ਹੈ, ਤਾਂ ਵੀ ਉਹ ਚੁੱਪ ਰਹਿੰਦੀ ਹੈ। ਅਜਿਹੇ ਦੇ ਵਿੱਚ ਜੋ ਭਰਾ ਹੈਗਾ ਉਸ ਨੂੰ ਡਾਊਟ ਹੁੰਦਾ ਹੈ, ਫਿਰ ਘਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਨੂੰ ਬਹੁਤ ਜ਼ਿਆਦਾ ਜੋ ਹੈਗੀ ਸਮੈਲ ਆ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਡਾਊਟ ਹੁੰਦਾ ਹੈ, ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਾ ਕੇ ਇਹ ਪੂਰਾ ਮਾਮਲਾ ਜੋ ਹੈ ਇਸ ਦਾ ਖੁਲਾਸਾ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 2016 ਦੇ ਵਿੱਚ ਲਵ ਮੈਰਿਜ ਕਰਵਾਈ ਗਈ ਸੀ ਸੌਰਵ ਦੇ ਵੱਲੋਂ ਪਤਨੀ ਮੁਸਕਾਨ ਦੇ ਨਾਲ, ਤੇ 2019 ਤੇ 20 ਦੇ ਦਰਮਿਆਨ ਜੋ ਇਹ ਦੱਸਿਆ ਜਾ ਰਿਹਾ ਹੈ ਕਿ ਜੋ ਮੁਸਕਾਨ ਹੈ ਉਸ ਦਾ ਐਕਸਟਰਾ ਮੈਰਿਟਲ ਅਫੇਅਰ ਚੱਲ ਰਿਹਾ ਸੀ। ਹਾਲਾਂਕਿ ਇਸ ਬਾਬਤ ਫਿਲਹਾਲ ਤੱਕ ਕਿਸੇ ਨੂੰ ਨਹੀਂ ਸੀ ਪਤਾ, ਜਦੋਂ ਤੱਕ ਇਸ ਮਾਮਲੇ ਦਾ ਖੁਲਾਸਾ ਨਹੀਂ ਹੋ ਗਿਆ ਕਿ ਇਹਨਾਂ ਦੋਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਦੋਨਾਂ ਨੂੰ ਸਜ਼ਾ ਦਿੱਤੀ ਜਾਵੇਗੀ।